ਹਲਕਾ ਮੁਕੇਰੀਆਂ ਦੇ ਅਕਾਲੀ ਵਰਕਰਾਂ ਵੱਲੋਂ ਸਰਬਜੋਤ ਸਿੰਘ ਸਾਬੀ, ਯੂਥ ਅਕਾਲੀ ਆਗੂ ਦੀ ਅਗਵਾਈ 'ਚ ਭਾਜਪਾ ਪਾਰਟੀ ਨੂੰ ਅਲਵਿਦਾ ਕਹਿ ਕੇ ਪਾਰਟੀ 'ਚ ਸ਼ਾਮਲ ਹੋਏ ਸਮੂਹ ਵਰਕਰਾਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਸ਼ਾਮਲ ਹੋਏ ਭਾਜਪਾ ਵਰਕਰਾਂ ਨੇ ਕਿਹਾ ਕਿ ਉਹ ਅਕਾਲੀ ਦਲ 'ਚ ਸ਼ਾਮਲ ਇਸ ਕਾਰਨ ਹੋ ਰਹੇ ਨੇ ਕਿਉਂਕਿ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਲਈ ਹਮੇਸ਼ਾ ਅਕਾਲੀ ਦਲ ਨੇ ਅਹਿਮ ਭੂਮਿਕਾ ਨਿਭਾਈ ਹੈ ਤੇ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਕਿਸਾਨਾਂ ਦੀ ਗੱਲ ਕੀਤੀ ਹੈ। ਇਸ ਮੌਕੇ ਸੀਨੀਅਰ ਅਕਾਲੀ ਆਗੂ ਸਰਬਜੋਤ ਸਿੰਘ ਸਾਬੀ ਨੇ ਪਾਰਟੀ 'ਚ ਸ਼ਾਮਲ ਹੋਏ ਵਰਕਰਾਂ ਦਾ ਸਵਾਗਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਪਾਰਟੀ 'ਚ ਬਣਦਾ ਪੂਰਾ ਮਾਨ ਸਨਮਾਨ ਦਿੱਤਾ ਜਾਵੇਗਾ। ਮੁਕੇਰੀਆਂ ਤੋਂ HOSHIARPUR NEWS ਦੇ ਨਾਲ ਦਿਲਬਾਗ ਸਿੰਘ ਗੁਰਾਇਆ ਦੀ ਰਿਪੋਰਟ।
ਦਾ ਮੰਤਵ ਇਹ ਆ ਵੀ ਅੱਜ ਤੋਂ 2 ਦਿਨ ਪਹਿਲਾਂ ਅਕਾਲੀ ਦਲ ਦੀ ਟੀਮ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਸਾਡੇ ਸਾਥੀ ਸ਼੍ਰੀ ਅਨਿਲ ਠਾਕੁਰ ਜੀ, ਗੁਲਸ਼ਨ ਜੀ, ਸਰਪੰਚ ਬਿੱਟੂ ਜੀ ਸਨਿਆਲ ਤੋਂ, ਡਾਕਟਰ ਬਖਸ਼ੀ ਜੀ, ਲਾਖਣ ਜੀ, ਸਾਡੇ ਠਾਕਰ ਲਾਖਣ ਜੀ ਤੇ ਸ਼ੀਲੂ ਜੀ, ਹੋਰ ਜਿੰਨੇ ਵੀ ਨਾਲ ਸਾਡੇ ਸਾਥੀ ਇਹਨਾਂ ਦੇ ਸ਼ਾਮਲ ਹੋਏ ਆ। ਅੱਜ ਮੁਕੇਰੀਆਂ ਹਲਕੇ ਦੇ ਵਿੱਚ ਇਸ ਚੀਜ਼ ਦੀ ਬੜੀ ਅਕਾਲੀ ਵਰਕਰਾਂ 'ਚ ਖੁਸ਼ੀ ਦੀ ਲਹਿਰ ਹੈ ਤੇ ਅਕਾਲੀ ਵਰਕਰਾਂ ਨੇ ਮਹਿਸੂਸ ਕੀਤਾ ਵੀ ਸਾਡੇ ਜਿਹੜੇ ਪਰਿਵਾਰ 'ਚ ਵਾਧਾ ਹੋਇਆ, ਜਿੱਥੇ ਸੱਦ ਕੇ ਆਪਾਂ ਉਹਨਾਂ ਨੂੰ ਇੱਥੇ ਮਿਲਿਆ ਜਾਵੇ ਤੇ ਉਹਨਾਂ ਦਾ ਇੱਕ ਸਨਮਾਨ ਕੀਤਾ ਜਾਵੇ ਤੇ ਉਹਨਾਂ ਨੂੰ ਇੱਥੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਸੀਂ ਇੱਕ ਇਸ ਹਲਕੇ ਦੇ ਵਿੱਚ ਨਵੀਂ ਦਿੱਖ ਹਿੰਦੂ ਸਿੱਖ ਭਾਈਚਾਰਕ ਸਾਂਝ ਦੀ ਇਸ ਹਲਕੇ 'ਚ ਅਸੀਂ ਲੈ ਕੇ ਜਾਣਾ ਚਾਹੁੰਦੇ ਹਾਂ। ਪਿਛਲੇ ਲੰਬੇ ਸਮੇਂ 'ਚ ਅਸੀਂ ਇਹਨਾਂ ਭਰਾਵਾਂ 'ਚ ਵਿਚਰਦੇ ਆਏ ਹਾਂ। 10-12 ਸਾਲ ਤੋਂ ਇਹਨਾਂ ਨਾਲ ਪੁਰਾਣਾ ਵਾਹ ਹੈ ਤੇ ਅਸੀਂ ਵੈਸੇ ਵੀ ਇੱਕ ਪਾਰਟੀਆਂ ਦੇ ਵਿੱਚ ਆਪਾਂ ਭਾਵੇਂ ਕੰਮ ਕਰਦੇ ਸੀਗੇ, ਪਰ ਆਪਸੀ ਤਾਲਮੇਲ ਸਾਡਾ ਇੱਕ ਹੈ ਜੇ ਬ੍ਰਦਰਲੀ ਇੱਕ ਦੂਜੇ ਦੇ ਦੁੱਖ ਤੇ ਸੁੱਖ ਦੇ ਭਾਈਵਾਲ ਸੀਗੇ, ਇੱਕ ਦੂਜੇ ਨਾਲ ਅਸੀਂ ਕੰਮ ਆਉਂਦੇ ਸੀ ਤੇ ਅੱਜ ਉਸੇ ਚੀਜ਼ ਨੂੰ ਅੱਗੇ ਤੋਰਦਿਆਂ ਇਹਨਾਂ ਸਾਰੇ ਸਾਥੀਆਂ ਨੇ ਅੱਜ ਅਕਾਲੀ ਦਲ ਨੂੰ ਜੁਆਇਨ ਕੀਤਾ। ਅਸੀਂ ਇਹਨਾਂ ਨੂੰ ਜੀ ਆਇਆਂ ਜਿੱਥੇ ਕਹਿੰਦੇ ਆ, ਉੱਥੇ ਇਹਨਾਂ ਦੇ ਦਿਲ ਦੀਆਂ ਗਹਿਰਾਈਆਂ 'ਚੋਂ ਕੋਟਾਨ ਕੋਟ ਧੰਨਵਾਦ ਵੀ ਕਰਦੇ ਹਾਂ।
ਮੈਂ ਆਰਐਸਐਸ ਦਾ ਕਾਰਜਕਰਤਾ ਰਿਹਾ, ਲੇਕਿਨ ਪਿਛਲੇ ਇਲੈਕਸ਼ਨ ਦੇ ਦੌਰਾਨ ਜੋ ਲੋਕਾਂ ਵਿੱਚ ਵਿਚਰਿਆ, ਭਾਜਪਾ ਲਈ ਵੋਟਾਂ ਮੰਗੀਆਂ, ਉਹਨੂੰ ਦੇਖਦੇ ਹੋਏ ਸਾਰੇ ਇਲਾਕੇ ਨੂੰ ਇਹ ਲੱਗਦਾ ਸੀ ਕਿ ਭਾਜਪਾ ਦਾ ਸਭ ਤੋਂ ਵੱਡਾ ਸਪੋਰਟਰ ਅਨਿਲ ਠਾਕਰ ਹੈ ਔਰ ਲੋਕੀ ਵੋਟਾਂ ਪਾਉਂਦੇ ਰਹੇ ਆ। ਇਹਦੇ ਕਰਕੇ ਮੈਂ ਵੈਸੇ ਸਮਾਜ ਸੇਵੀ ਸੰਸਥਾ ਤੋਂ ਆਇਆ, ਲੇਕਿਨ ਲੋਕਾਂ ਦੇ ਵਿੱਚ ਇਹ ਹੈ ਕਿ ਭਾਜਪਾ ਨੂੰ ਸਪੋਰਟ ਕਰਦਾ ਹੈ ਔਰ ਅਸੀਂ ਕੀਤੀ ਹੈ ਔਰ ਕਈ ਵਾਰ ਇਹਨਾਂ ਨੂੰ ਅਸੀਂ ਲੀਡ ਦਵਾਈ ਹੈ।
ਅਕਾਲੀ ਦਲ ਵਿੱਚ ਸ਼ਾਮਲ ਹੋਣ ਦਾ ਕੀ ਕਾਰਨ ਹੈ?
ਅਕਾਲੀ ਦਲ ਵਿੱਚ ਸ਼ਾਮਲ ਹੋਣ ਦਾ ਮੇਰਾ ਇਹ ਕਾਰਨ ਹੈ ਕਿ ਅੱਜ ਜੇ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਅਕਾਲੀ ਜਿਹੜਾ ਦਲ ਹੈ, ਉਹ ਸਭ ਤੋਂ ਮਜ਼ਬੂਤ ਦਲ ਹੈ ਔਰ ਮਜ਼ਬੂਤ ਦਲ ਹੀ ਜਿਹੜਾ ਹੈ, ਉਹ ਕਿਸੇ ਸੈਂਟਰ ਦੀ ਸਰਕਾਰ ਨੂੰ ਧੱਕਾ ਮਾਰ ਸਕਦਾ ਹੈ। ਤੇ ਇਹ ਇਹਨਾਂ ਨੇ ਦਮ ਦਿਖਾਇਆ ਔਰ ਮੈਨੂੰ ਇਹ ਯਕੀਨ ਹੈ ਕਿ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਬਾਦਲ ਸਾਹਿਬ, ਉਹਨਾਂ ਦਾ ਪਰਿਵਾਰ ਜੋ ਹਿੰਦੂ ਸਿੱਖ ਏਕਤਾ ਦੇ ਲਈ ਨਿਰੰਤਰ ਕੰਮ ਕਰਦਾ ਪਿਆ, ਉਹ ਅੱਗੇ ਵੀ ਉਹਨੂੰ ਬਰਕਰਾਰ ਰੱਖਣਗੇ। ਉਸ ਚੀਜ਼ ਨੂੰ ਦੇਖਦੇ ਹੋਏ ਹਿੰਦੂ ਸਿੱਖ ਭਾਈਚਾਰੇ ਨੂੰ ਕਾਇਮ ਕਰਨ ਲਈ ਔਰ ਸਾਡੇ ਇਲਾਕੇ ਦੇ ਅੰਦਰ ਜਿੰਨੇ ਵੀ ਲੋਕਾਂ ਨੂੰ ਦਿੱਕਤਾਂ ਆਉਂਦੀਆਂ, ਮੈਂ ਉੱਥੇ ਦੇਖਦਾ ਅਸੁਰੱਖਿਅਤ ਮਹਿਸੂਸ ਕਰਦਾ ਤੇ ਇਸ ਕਰਕੇ ਮੈਂ ਅਕਾਲੀ ਦਲ ਜੁਆਇਨ ਕੀਤਾ ਹੈ। ਔਰ ਇਹ ਜਿਹੜੇ ਸਾਰੇ ਭਰਾ ਆ, ਇਹਨਾਂ ਦਾ ਦਮਖਮ ਦੇਖਦੇ ਹੋਏ, ਇਹਨਾਂ ਦਾ ਰੁਤਬਾ ਦੇਖਦੇ ਹੋਏ, ਇਹਨਾਂ ਦਾ ਜਿਹੜਾ ਦਿਲੋਂ ਜਿਹੜਾ ਨੇ ਸਾਡਾ ਸਵਾਗਤ ਕੀਤਾ ਹੈ, ਸਰਬਜੋਤ ਸਾਬੀ ਜੀ ਜਿਹੜੇ ਇਲਾਕੇ ਦੇ ਅੰਦਰ ਐਮਐਲਏ ਨਾ ਹੁੰਦੇ ਹੋਏ ਵੀ ਐਮਐਲਏ ਨਾਲੋਂ ਵੱਧ ਕੰਮ ਕੀਤਾ ਇਹਨਾਂ ਨੇ ਔਰ ਇਹਨਾਂ ਨੇ ਲੋਕਾਂ ਦੀ ਰੱਖਿਆ ਕੀਤੀ ਹੈ, ਤੇ ਇਹਨਾਂ ਨੂੰ ਮੈਂ ਚਾਹਾਂਗਾ ਕਿ ਅਕਾਲੀ ਦਲ ਵੱਲੋਂ ਟਿਕਟ ਨਾਲ ਨਿਵਾਜਿਆ ਜਾਏ ਔਰ ਜਿੱਤ ਦਿਵਾਉਣਾ ਸਾਡਾ ਕੰਮ ਹੈ।